ਸਾਡੇ ਦੇਸ਼ ਅੱਜ ਅਗਰ 140 ਕਰੋੜ ਦੀ ਆਬਾਦੀ ਹੈ, ਉਹਦੇ ਚੋਂ ਆਪਾਂ ਮੰਨ ਕੇ ਚੱਲੀਏ ਵੀ ਅੱਧੀ ਜਨਤਾ ਹਲੇ ਵੀ ਪਿੰਡਾਂ 'ਚ ਵੱਸਦੀ ਆ। ਘੱਟੋ ਘੱਟ ਨਹੀਂ ਤਾਂ 70 ਕਰੋੜ ਆਦਮੀ ਖੇਤੀ ਤੇ ਨਿਰਭਰ ਹੈ ਔਰ ਉਹਦੇ ਨਾਲ ਮਜ਼ਦੂਰ ਤੇ ਖੇਤ ਮਜ਼ਦੂਰ ਵੀ ਗਰੀਬ ਆਦਮੀ ਜੁੜਿਆ ਹੋਇਆ। ਲੇਕਿਨ ਮੋਦੀ ਸਾਹਿਬ ਨੇ, ਬੀਜੇਪੀ ਨੇ ਕੁਝ ਨਹੀਂ ਸੋਚਿਆ ਔਰ ਉਹਨਾਂ ਨੇ ਜੋ ਉਹਨਾਂ ਨੇ ਡਿਕਟੇਟ ਕੀਤੀਆਂ ਟਰਮਸ, ਉਹਨਾਂ ਨੇ ਉਹ ਮੰਨ ਲਿਆ। ਨਾਰਮਲ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਪਹਿਲਾਂ ਜਿਹੜੇ ਟੈਰਿਫ ਸੀਗੇ ਇੰਡੀਆ ਨੂੰ ਅਦਾ ਕਰਨੇ ਪੈਂਦੀ ਸੀ ਜਿਹੜੀ, ਉਹ 2 ਤੋਂ 3% ਟੈਰਿਫ ਚੱਲਿਆ ਕਰਦੇ ਸੀਗੇ। ਫਿਰ ਸਡਨਲੀ ਕਿਉਂਕਿ ਭਾਰਤ ਜਿਹੜਾ ਵਾ ਇਹ ਆਪਣੀ ਮਰਜ਼ੀ ਨਾਲ ਤੇਲ ਖਰੀਦਣ ਲੱਗ ਗਿਆ, ਕਿਉਂਕਿ ਆਇਲ ਦੀ ਬਹੁਤ ਵੱਡੀ ਪੋਲਿਟਿਕਸ ਹੈ ਵਰਲਡ ਵਿੱਚ। ਜਿਹੜਾ ਵੈਨੇਜ਼ੁਏਲੀਅਨ ਪ੍ਰੈਜ਼ੀਡੈਂਟ ਵੀ ਚੱਕਿਆ ਉਹਨਾਂ ਨੇ, ਉਹ ਵੀ ਉਹਨਾਂ ਨੇ ਇਸੇ ਕਰਕੇ ਚੱਕਿਆ ਵਾ ਕਿਉਂਕਿ ਉੱਥੇ ਤੇਲ ਬਹੁਤ ਵੱਡੀ ਮਾਤਰਾ 'ਚ ਨਿਕਲਦਾ ਤੇ ਅਮਰੀਕਾ ਉਹਦੇ ਤੇ ਕਬਜ਼ਾ ਕਰਨਾ ਚਾਹੁੰਦਾ ਵਾ। ਹੁਣ ਆਪਣੀ ਸਰਕਾਰ ਨੇ ਸਸਤਾ ਤੇਲ ਲੱਭਿਆ ਰਸ਼ੀਆ ਤੋਂ ਔਰ ਰਸ਼ੀਆ ਤੋਂ ਆਪਾਂ ਆਇਲ ਇੰਪੋਰਟ ਕਰ ਰਹੇ ਸੀ। ਉਹ ਬੜਾ ਚੁੱਭ ਰਿਹਾ ਸੀ ਅਮਰੀਕਨ ਗਵਰਨਮੈਂਟ ਨੂੰ ਕਿ ਇਹ ਸਾਡੀ ਮਰਜ਼ੀ ਤੋਂ ਬਗੈਰ ਰਸ਼ੀਆ ਨਾਲ ਸੰਬੰਧ ਤੇ ਤਾਲੁਕਾਤ ਕਿਉਂ ਬਣਾ ਕੇ ਬੈਠੇ ਨੇ। ਤਾਂ ਉਹਨਾਂ ਨੇ ਪਹਿਲਾਂ ਇਹਨਾਂ ਤੇ ਪ੍ਰੈਸ਼ਰ ਪਾਇਆ, ਟੈਰਿਫ ਵਧਾਇਆ, ਸਿੱਧਾ ਕੀਤਾ ਸ਼ਾਇਦ 26% ਕਿ ਜਿਹੜੀ ਵੀ ਚੀਜ਼ ਆਪਣੀ ਬਾਹਰ ਜਾਵੇਗੀ ਉਹਦੇ ਤੇ ਬਹੁਤ ਵੱਡੀ ਡਿਊਟੀ ਲਾਤੀ। ਫਿਰ 50% ਤੇ ਚੱਕ ਦਿੱਤਾ, ਫਿਰ ਉਹਨੂੰ ਅਲਟੀਮੇਟਲੀ ਘਟਾ ਕੇ 18% ਤੇ ਲਿਆਂਦਾ। ਤੇ ਇੱਥੇ ਦੇਸ਼ ਦਾ ਗੋਦੀ ਮੀਡੀਆ ਕਹਿਣ ਲੱਗਿਆ ਬੜੀ ਵੱਡੀ ਜਿੱਤ ਹੋ ਗਈ ਮੋਦੀ ਸਾਹਿਬ ਦੀ, ਬਹੁਤ ਫਾਇਦਾ ਹੋ ਗਿਆ ਭਾਰਤ ਨੂੰ, ਨਾਟ ਰਿਅਲਾਈਜ਼ਿੰਗ ਕਿ ਆਪਣਾ ਸਭ ਦਾ ਘਾਣ ਹੋਣ ਜਾ ਰਿਹਾ ਵਾ। ਕਿਉਂਕਿ ਦੇਖੋ ਗੱਲ ਇਹ ਆ ਕਿ ਅਮਰੀਕਨ ਮਾਰਕੀਟ ਨੂੰ ਇੱਥੇ 0% ਟੈਕਸ ਹੈ ਇੰਡੀਆ 'ਚ, ਉਹ ਜੋ ਮਰਜ਼ੀ ਵੇਚ ਸਕਦੇ ਨੇ। ਔਰ ਤੁਹਾਨੂੰ ਪਤਾ ਕਿ ਕਿੱਡਾ ਵੱਡਾ ਰਕਬਾ, ਕਿੱਡਾ ਵੱਡਾ ਦੇਸ਼ ਆ, ਤੁਸੀਂ ਸਾਰੇ ਉੱਥੇ ਜਾਂਦੇ, ਤੁਹਾਡੇ ਬੱਚੇ ਨੇ ਉੱਥੇ। ਉੱਥੇ 5000 ਏਕੜ ਦਾ ਤਾਂ ਫਾਰਮ ਆਰਡੀਨਰੀ ਨਾਰਮਲ ਆ, 10,000 ਏਕੜ ਦੇ ਵੀ ਮਾਲਕ ਨੇ, 25,000 ਏਕੜ ਦੇ ਵੀ ਮਾਲਕ ਨੇ, 1 ਲੱਖ ਏਕੜ ਦੇ ਵੀ ਮਾਲਕ ਨੇ। ਆਪਣੇ ਸਿੱਖ ਭਰਾ ਨੇ ਯੂਬਾ ਸਿਟੀ 'ਚ ਸਰਦਾਰ ਦੀਦਾਰ ਸਿੰਘ ਬੈਂਸ ਜਿਹੜੇ ਸੀਗੇ, ਉਹ ਸ਼ਾਇਦ ਉਸ ਵਕਤ ਸਭ ਤੋਂ ਵੱਡੇ ਮਾਲਕ ਸੀਗੇ। 1.5 ਲੱਖ ਏਕੜ ਦਾ ਰਕਬਾ ਉਹਨਾਂ ਦੇ ਕੋਲ ਸੀਗਾ। ਹੁਣ ਤੁਸੀਂ ਲਾ ਲਓ ਕਿ ਜਦੋਂ ਹਜ਼ਾਰਾਂ ਏਕੜ ਫਾਰਮ ਦੇ ਉੱਤੇ ਖੇਤੀ ਹੋਣੀ ਆ ਮੈਕਨਾਈਜ਼ਡ ਤਰੀਕੇ ਨਾਲ, ਵੱਡੀਆਂ ਵੱਡੀਆਂ ਮਸ਼ੀਨਾਂ, ਵੱਡੇ ਵੱਡੇ ਟਰੈਕਟਰ, ਉਹਦੇ ਓਵਰਹੈਡ ਕਾਸਟ ਬਹੁਤ ਜ਼ਿਆਦਾ ਘਟ ਜਾਂਦੀ ਆ। ਲੇਬਰ ਉੱਥੇ ਪਹਿਲਾਂ ਹੀ ਹੈ ਨਹੀਂ ਗੀ, ਬਹੁਤ ਘੱਟ ਲੇਬਰ ਇੰਟੈਂਸਿਵ ਖੇਤੀ ਆ। ਔਰ ਉੱਤੋਂ ਦੀ ਅਮਰੀਕਨ ਗਵਰਨਮੈਂਟ ਆਪਣੇ ਕਿਸਾਨਾਂ ਨੂੰ ਬਹੁਤ ਸਬਸਿਡੀ ਦਿੰਦੀ ਆ। ਅਗਰ ਉਹਨਾਂ ਨੂੰ ਲੱਗ ਗਿਆ ਕਿ ਸਾਡੇ ਇਸ ਵਕਤ ਹੁਣ ਸਾਨੂੰ ਮੱਕੀ ਦੀ ਫਸਲ ਨਹੀਂ ਚਾਹੀਦੀ ਇਸ ਵਰੇ ਜਾਂ ਕਣਕ ਦੀ ਫਸਲ ਨਹੀਂ ਚਾਹੀਦੀ, ਉਹ ਕਿਸਾਨਾਂ ਨੂੰ ਜ਼ਮੀਨ ਵਿਹਲੀ ਰਹਿਣ ਵਾਸਤੇ ਫਸਲ ਦਾ ਪੂਰਾ ਮੁੱਲ ਦਿੰਦੇ ਨੇ। ਫਰਜ਼ ਕਰੋ, ਲੈਟਸ ਸੇ ਆਪਾਂ ਆਪਣੀ ਕੋਈ ਜ਼ੁਬਾਨ 'ਚ ਗੱਲ ਕਰੀਏ, ਜੇ 50,000 ਬਚਤ ਹੁੰਦੀ ਕਿੱਲੇ ਦੀ ਕਿਸੇ ਫਸਲ 'ਚੋਂ, ਉਹ ਕਹਿੰਦੇ ਐਤਕੀਂ ਤੁਸੀਂ ਫਸਲ ਨਾ ਬੀਜਿਓ, ਤੁਸੀਂ 50,000 ਸਰਕਾਰ ਕੋਲੋਂ ਉਦਾਂ ਹੀ ਲੈ ਲਓ। ਨਾਲੇ ਤਾਂ ਜ਼ਮੀਨ ਨੂੰ ਸਾਹ ਮਿਲ ਗਿਆ, ਨਾਲੇ ਉਹਦੀ ਜੇਬ ਵਿੱਚ ਬਿਨਾਂ ਕਿਸੇ ਕੰਮ ਤੋਂ ਪੈਸੇ ਆ ਗਏ। ਡੀਜ਼ਲ ਸਬਸਿਡਾਈਜ਼ਡ ਹੈ ਉੱਥੇ, ਅਲੱਗ ਰੰਗ ਹੈ ਡੀਜ਼ਲ ਦਾ। ਜਿਹੜੇ ਟਰੱਕਰਸ ਯੂਜ਼ ਕਰਦੇ ਨੇ ਜਾਂ ਕਮਰਸ਼ੀਅਲ ਯੂਜ਼ ਕਰਦੀ ਕਾਰਾਂ, ਗੱਡੀਆਂ, ਮੋਟਰਾਂ, ਉਹਨਾਂ ਨੂੰ ਪੂਰਾ ਰੇਟ ਲੱਗਦਾ ਵਾ, ਲੇਕਿਨ ਖੇਤੀ ਜਿਹੜਾ ਕਰਦਾ ਵਾ ਉਹਨੂੰ ਉਹਦਾ ਰੰਗ ਬਦਲ ਕੇ ਡੀਜ਼ਲ ਦਾ ਉਹਨੂੰ ਸਬਸਿਡਾਈਜ਼ ਕੀਤਾ ਵਾ। ਮਾਰਕੀਟਿੰਗ ਵਿੱਚ ਬਹੁਤ ਸਹੂਲਤਾਂ ਦਿੰਦੇ ਸਾਡੇ। ਮੈਨੂੰ ਕੈਲੀਫੋਰਨੀਆ ਜਾਣ ਦਾ ਮੌਕਾ ਮਿਲਿਆ, ਜਿਹੜੇ ਆਪਣੇ ਕਿਸਾਨ ਬਦਾਮ ਦੀ ਖੇਤੀ ਕਰਦੇ, ਐਲਮੰਡਸ ਦੀ ਜਾਂ ਹੋਰ ਸੌਗੀ ਦੀ ਕਰਦੇ ਸੀਗੇ, ਉਹਨਾਂ ਨੂੰ ਮਾਰਕੀਟਿੰਗ ਦੇ ਵਿੱਚ ਬਹੁਤ ਜ਼ਿਆਦਾ ਸਹੂਲਤ ਦਿੰਦੇ, ਪੈਸੇ ਕੋਲੋਂ ਪਾਉਂਦੀਆਂ ਸਰਕਾਰਾਂ, ਮਾਰਕੀਟਿੰਗ ਦਾ ਪ੍ਰਬੰਧ ਕਰਦੀਆਂ ਸਾਰੀ ਦੁਨੀਆ 'ਚ ਉਹਨਾਂ ਦਾ ਮਾਲ ਭੇਜਣ ਵਾਸਤੇ। ਤੇ ਸਾਡੀ ਤਾਂ ਕਿਸਾਨ 3, 4, 5, 6, 7 ਏਕੜ ਦਾ ਕਿਸਾਨ ਹੈ, ਉਹ ਤਾਂ ਟਰੈਕਟਰ ਖਰੀਦਣ ਜੋਗਾ ਵੀ ਨਹੀਂਗਾ। ਉਹਦੀ ਸਾਰੀ ਖੇਤੀ ਜਿਹੜੀ ਆ ਉਹ ਅਨਵਾਇਬਲ ਹੈਗੀ ਆ ਇਕਨੋਮਿਕਲੀ, ਨਾ ਉਹ ਮਸ਼ੀਨਰੀ ਰੱਖ ਸਕਦਾ, ਨਾ ਮਸ਼ੀਨਰੀ ਤੋਂ ਬਗੈਰ ਕੰਮ ਕਰ ਸਕਦਾ। ਔਰ ਇਹਨਾਂ ਹਾਲਾਤਾਂ 'ਚ ਜਦੋਂ ਮਾਰਕੀਟ ਖੁੱਲ ਜੂ ਅਮਰੀਕਾ ਦੀ, ਉਹਨਾਂ ਦੀ ਮੱਕੀ, ਉਹਨਾਂ ਦੀ ਕਣਕ, ਉਹਨਾਂ ਦਾ ਸੋਇਆਬੀਨ, ਉਹਨਾਂ ਦੀਆਂ ਹੋਰ ਫਸਲਾਂ, ਚਲੋ ਗਰਾਊਂਡ ਨਟਸ ਤਾਂ ਲਾ ਹੀ ਲਓ ਤੁਸੀਂ ਸਾਰਾ ਕੁਝ, ਉਹਨਾਂ ਦਾ ਇੰਡੀਆ ਪਹੁੰਚ ਕੇ ਸਾਡੇ ਨਾਲੋਂ ਸਸਤਾ ਵਿਕਣਾ ਵਾ। ਤੇ ਤੁਸੀਂ ਅੰਦਾਜ਼ਾ ਲਾ ਲਓ ਫਿਰ ਆਪਣੇ ਕਿਸਾਨ ਦਾ ਕੀ ਹਸ਼ਰ ਹੋਗਾ, ਆਪਾਂ ਤਾਂ ਗੁਲਾਮ ਹੋ ਜਾਵਾਂਗੇ ਉਹਨਾਂ ਦੇ। ਔਰ ਇਸ ਤੋਂ ਇਲਾਵਾ ਡੇਅਰੀ ਪ੍ਰੋਡਕਟਸ ਵਿੱਚ ਬੜੀ ਵੱਡੀ ਮਾਰਕੀਟ ਆ, ਦੁੱਧ ਦੀ, ਚੀਜ਼ ਦੀ, ਮੱਖਣ ਦੀ, ਇਹ ਸਾਰੀ ਮਾਰਕੀਟ ਅਮਰੀਕਾ ਨੇ ਅਲਟੀਮੇਟਲੀ ਟੇਕ ਓਵਰ ਤੇ ਕੰਟਰੋਲ ਕਰ ਲੈਣੀ, ਕਿਉਂਕਿ ਉਹਨਾਂ ਕੋਲ ਜੋ ਕੁਝ ਵੀ ਕਰਦੇ ਨੇ ਬਹੁਤ ਲਾਰਜ ਸਕੇਲ ਤੇ ਤੇ ਬਹੁਤ ਵੱਡੇ ਤਰੀਕੇ ਨਾਲ, ਪਲੈਨਿੰਗ ਨਾਲ ਤੇ ਗਵਰਨਮੈਂਟ ਦੀ ਸਪੋਰਟ ਨਾਲ। ਆਲਰੇਡੀ 378 ਮਿਲੀਅਨ ਡਾਲਰਸ ਦਾ ਤਾਂ ਨਰਮਾ ਆਇਆ ਇੰਡੀਆ ਦੇ ਵਿੱਚ ਪਿੱਛੇ, ਮੋਦੀ ਸਾਹਿਬ ਨੇ ਅਲਾਉ ਕੀਤਾ ਵਾ। ਤਾਂਹੀਓ ਤੁਸੀਂ ਦੇਖੋਗੇ ਸਾਡੇ ਨਰਮੇ ਦੀ ਕੀਮਤ ਕੋਈ ਬੁੱਕਤ ਨਹੀਂ ਹੈ। ਕਾਟਨ ਜਿਹੜਾ ਕ੍ਰੌਪ ਹੈ, CCI ਜਿਹੜੀ ਹੈ, ਸਾਡਾ ਕਮਿਸ਼ਨ ਹੈ ਇੰਡੀਆ ਦਾ, Cotton Commission of India, whatever, ਉਹ ਰੇਟ ਤੈਅ ਕਰਦੀ ਹੈ MSP, ਪਰ ਕੋਈ ਰੇਟ ਕਦੀ ਉਸ ਭਾਅ ਤੇ ਨਰਮਾ ਵਿਕਦਾ ਨਹੀਂਗਾ, ਕਿਉਂਕਿ ਆਲਰੇਡੀ ਇੰਪੋਰਟ ਹੀ ਅਲਾਉ ਕਰਤੀ। ਲਾਈਕਵਾਈਜ਼ ਦਾਲਾਂ ਦੀ ਇੰਪੋਰਟ ਸਾਰਾ ਇੱਕ ਆਲਰੇਡੀ ਆਪਾਂ ਦਾਲਾਂ ਜਿਹੜੀਆਂ ਬਾਹਰੋਂ ਖਰੀਦ ਰਹੇ ਹਾਂ ਤੇ ਸਾਡੇ ਦਾਲਾਂ ਦੀ ਇੱਥੇ ਕੋਈ ਬੁੱਕਤ ਨਹੀਂ ਗੀ। ਤੇ ਹੁਣ ਤਾਂ ਜਦੋਂ 0% ਆਪਾਂ ਟੈਕਸ ਲਾ ਦੇਣਾ ਕਿ ਸਾਡੇ ਦੇਸ਼ ਵਿੱਚ ਕੋਈ ਵੀ ਆਣ ਕੇ ਇੱਥੇ ਅਮਰੀਕਨ ਚੀਜ਼ ਵਿਕ ਸਕਦੀ ਆ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡੇ ਵੱਡੇ ਪੱਧਰ ਤੇ। ਔਰ ਨਾਲ ਜਿਹੜਾ ਅਮਰੀਕਨ ਗਵਰਨਮੈਂਟ ਦਾ ਇੱਕ ਇਹ ਵੀ ਕੋਸ਼ਿਸ਼ ਹੈ ਕਿ ਇੱਥੋਂ ਜਿੰਨੀਆਂ ਵੀ ਕਿਸਾਨਾਂ ਨੂੰ ਕਿਸਾਨੀ ਖੇਤੀ ਵਾਸਤੇ ਜਿਹੜੀ ਸਬਸਿਡੀ ਆ, ਬਹੁਤ ਮੀਐਗਰ ਕਹਿੰਦੇ ਅੰਗਰੇਜ਼ੀ ਦੇ ਵਿੱਚ, ਐਵੇਂ ਥੋੜ੍ਹੀ ਜਿਹੀ ਸਬਸਿਡੀ ਆ, ਬਿਜਲੀ ਤੇ ਸਾਨੂੰ ਛੋਟ ਆ ਮਾੜੀ ਮੋਟੀ ਜਿਹੀ, ਤੇ ਛੋਟੀ ਮੋਟੀ ਕੋਈ ਹੋਰ ਇੰਪਲੀਮੈਂਟਸ ਤੇ ਸਬਸਿਡੀ ਜਿਹੜੀ ਕਿ ਛੋਟੇ ਕਿਸਾਨ ਤੱਕ ਤਾਂ ਪਹੁੰਚਦੀ ਨਹੀਂ ਗੀ। ਅਮਰੀਕਨ ਗਵਰਨਮੈਂਟ ਦੀ ਇਹ ਵੀ ਕੋਸ਼ਿਸ਼ ਹੋਊਗੀ, ਜਿਹੜਾ ਵਰਲਡ ਟ੍ਰੇਡ ਐਗਰੀਮੈਂਟ ਹੈਗਾ, WTO ਜਿਹੜਾ, ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਕਿਸੇ ਤਰੀਕੇ ਨਾਲ ਜਿਹੜੀ ਭਾਰਤ ਸਰਕਾਰ ਆਪਣੇ ਕਿਸਾਨਾਂ ਦੀ ਸਬਸਿਡੀ ਵੀ ਖਤਮ ਕਰੇ। ਇਹ ਵੀ ਉਹਨਾਂ ਦੀ ਇੱਕ ਸ਼ਰਤ ਹੈਗੀ ਆ। ਤੇ ਜੇ ਮਾੜੀ ਮੋਟੀ ਨਾ ਮਾਤਰ ਸਬਸਿਡੀ ਵੀ ਸਾਡੀ ਖਤਮ ਹੋ ਗਈ, ਤੇ ਫਿਰ ਤਾਂ ਮੈਂ ਸਮਝਦਾ ਕਿ ਸਾਡੇ ਪੱਲੇ ਕੁਝ ਨਹੀਂ ਰਹਿ ਜਾਣਾ। ਇੱਥੇ ਸਾਡੀ ਆਪਣੀ ਸਰਕਾਰ ਪੰਜਾਬ, ਕਿਉਂਕਿ ਖੇਤੀ ਪ੍ਰਧਾਨ ਸੂਬਾ ਵਾ, ਸਾਡੀ ਚੀਫ ਮਿਨਿਸਟਰ ਨੂੰ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜੇ ਦ੍ਰਿੜਤਾ ਦੇ ਨਾਲ ਤਕੜੇ ਹੋ ਕੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਸੀ, ਪਰ ਮੈਂ ਕਿਤੇ ਉਹਨਾਂ ਦਾ ਚੱਜ ਨਾਲ ਵਿਰੋਧ ਸੁਣਿਆ ਨਹੀਂਗਾ। ਉਹ ਹੋਰਨਾਂ ਗੱਲਾਂ ਦੇ ਵਿੱਚ ਆ, ਛੋਟੀਆਂ-ਮੋਟੀਆਂ ਮੁਫਤਖੋਰੀ ਦੀਆਂ ਸਕੀਮਾਂ ਦੇ ਪ੍ਰਚਾਰ ਕਰਨ 'ਚ ਲੱਗੇ ਹੋਏ ਨੇ ਜਾਂ ਇੱਕ ਦੂਜੇ ਨੂੰ ਗਾਲਾਂ ਕੱਢਣ 'ਚ ਲੱਗੇ ਹੋਏ ਨੇ ਕਿ ਫਲਾਣੇ ਨੇ ਆਹ ਕਿਉਂ ਕਹਿ ਦਿੱਤਾ, ਫਲਾਣੇ ਨੇ ਉਹ ਕਿਉਂ ਕਹਿ ਦਿੱਤਾ, ਪਰਚੇ ਦਰਜ ਕਰ ਦਿਓ, ਚੱਕ ਲਓ, ਢਾਹ ਲਓ। ਜਦ ਕਿ ਇਹ ਪੰਜਾਬ ਦੇ ਭਵਿੱਖ ਦਾ ਸਵਾਲ ਹੈ। ਭਗਵੰਤ ਮਾਨ ਨੂੰ ਇਹਦੇ ਤੇ ਸੈਸ਼ਨ ਲਾਉਣਾ ਚਾਹੀਦਾ ਸੀ, ਇਹਨੂੰ ਇਸ ਇੰਡੋ ਯੂਐਸ ਟ੍ਰੀਟੀ ਨੂੰ, ਐਗਰੀਮੈਂਟ ਨੂੰ ਐਨਾਲਾਈਜ਼ ਕਰਨਾ ਚਾਹੀਦਾ ਚੰਗੀ ਤਰ੍ਹਾਂ ਨਾਲ, ਔਰ ਫਿਰ ਉੱਠ ਕੇ ਇਸ ਦੇਸ਼ ਦੀ ਸਰਕਾਰ ਦੇ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਸੀ, ਵਿਰੋਧ ਕਰਨਾ ਚਾਹੀਦਾ ਸੀਗਾ। ਘੱਟੋ ਘੱਟ ਆਪਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਨਹੀਂ ਬਚਾ ਸਕਦੇ ਤੇ ਆਪਣੇ ਸੂਬੇ ਦੀ ਜਿਹੜੀ ਟੋਟਲ ਇਕਨੋਮੀ ਪੰਜਾਬ ਦੀ, ਉਹ ਐਗਰੀਕਲਚਰ ਡਿਪੈਂਡੈਂਟ ਹੈ। ਘੱਟੋ ਘੱਟ ਆਪਣੇ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਤਾਂ ਆਪਾਂ ਨੂੰ ਸੋਚਣਾ ਚਾਹੀਦਾ ਸੀ, ਪਰ ਨਹੀਂ, ਉਧਰ ਵੀ ਇਹਨਾਂ ਦਾ ਧਿਆਨ ਨਹੀਂ ਆ। ਤਾਂ ਮੈਂ ਤਾਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ, ਸਾਡੀ ਪਾਰਟੀ ਕਾਂਗਰਸ ਪਾਰਟੀ ਬੜੇ ਜ਼ਬਰਦਸਤ ਤਰੀਕੇ ਨਾਲ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਸਪੋਕਸਪਰਸਨ ਨੇ, ਉਹਦੇ ਤੇ ਅਸੀਂ ਬੜਾ ਜ਼ਬਰਦਸਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਜਿਹੜਾ ਪਾਰਲੀਮੈਂਟ ਸੈਸ਼ਨ ਦੁਬਾਰਾ ਰੀਕਨਵੀਨ ਹੋਣਾ ਵਾ, ਸ਼ਾਇਦ 9 ਮਾਰਚ ਤੋਂ, ਸਾਡੀ ਪਾਰਟੀ ਇਹਦੇ ਤੇ ਚਰਚਾ ਕਰੇਗੀ, ਵਿਚਾਰ ਕਰੇਗੀ ਕਿ ਪਾਰਲੀਮੈਂਟ ਦਾ ਵੀ ਘਿਰਾਓ ਕੀਤਾ ਜਾਵੇ, ਤਾਂ ਜ਼ਮੀਨ ਪੱਧਰ ਦੇ ਉੱਤੇ ਜਾ ਕੇ ਇਸ ਇੱਕ ਕਿਸਾਨ ਵਿਰੋਧੀ, ਖੇਤ ਮਜ਼ਦੂਰ ਵਿਰੋਧੀ ਸੰਧੀ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਵੈਸੇ ਤਾਂ ਟ੍ਰੇਡ ਜਿਹੜਾ ਓਪਨ ਕੀਤਾ ਬਾਕੀ ਸਾਰੇ ਆਟੋਮੋਬਾਈਲਸ ਵਿੱਚ ਜਾਂ ਹੋਰ ਟੈਕਸਟਾਈਲਸ ਦੇ ਵਿੱਚ, ਅਲਟੀਮੇਟਲੀ ਸ਼ਾਇਦ ਭਾਰਤ ਦੇ ਵਪਾਰੀਆਂ ਨੂੰ ਅਮਰੀਕਾ ਦੇ ਮੁਕਾਬਲੇ ਦੇ ਉੱਤੇ ਭਾਰੀ ਨੁਕਸਾਨ ਉਹਨਾਂ ਨੂੰ ਵੀ ਹੋਵੇਗਾ। ਲੇਕਿਨ ਕਿਉਂਕਿ ਆਪਾਂ ਸਾਰੇ ਕਿਸਾਨੀ ਨਾਲ ਜੁੜੇ ਹਾਂ, ਪੰਜਾਬ ਨਾਲ ਜੁੜੇ ਹਾਂ, ਸਾਡਾ ਫਰਜ਼ ਸੀਗਾ ਕਿ ਕਿਸਾਨਾਂ ਦੀ ਗੱਲ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਕਰਨੀ ਹੈ।
ਸਰਕਾਰ ਦੀ ਬੁਖਲਾਹਟ ਮੇਰੇ ਨਾਂ ਤੋਂ ਇਸ ਕਿਸਮ ਦੀ ਸੀ ਕਿ 6 ਮਹੀਨੇ ਅੰਦਰ, 6.5, 7, 7, 7.5 ਮਹੀਨੇ ਅੰਦਰ ਮੈਂ ਰਿਹਾ, ਮਗਰ 7 ਮਹੀਨੇ ਉਹ ਜੁਗਨੂ ਮੈਨੂੰ ਯਾਦ ਕਰਕੇ ਸਮਾਂ ਗੁਜ਼ਾਰਦਾ ਰਿਹਾ। ਅੰਦਰ ਮੈਨੂੰ ਦਿੱਤਾ ਸੀ ਤੇ ਮੈਂ ਰੋਜ਼ ਜੁਗਨੂ ਦਾ ਬਿਆਨ ਵੇਖਦਾ ਸਾਂ, ਸੁਣਦਾ ਸਾਂ। ਕਹਿੰਦਾ ਉੱਥੇ ਸਿਰਹਾਣੇ ਮੰਗਦਾ, ਸਿਰਹਾਣੇ। ਓ ਮਾਮਾ ਹੀਰ ਦਿਆ Majithia, ਉਹ ਤੇਰੀ ਫੋਟੋ ਵਾਲਾ ਸਿਰਹਾਣਾ ਹੁਣ ਇੱਕ ਮੇਰੇ ਕੋਲ ਇੱਕ ਲਿਆਇਆ ਸੀ ਸੱਜਣ, ਕਿੱਧਰ ਗਿਆ? ਉਹ ਰਿਹਾ। ਸਿੱਟ ਦੇ ਭਾਈ ਇਹਨੂੰ, ਸਿੱਟ ਦੇ ਉੱਤੇ, ਇਹ ਸਾਂਭ ਕੇ ਰੱਖਣ ਵਾਲੇ ਨਹੀਂ। ਆਓ ਗਿਆ, ਆਓ ਗਿਆ ਜੁਗਨੂ। ਇਹ ਜੁਗਨੂ ਤਾਂ ਕਿੱਥੇ ਦਿੱਤਾ ਸੀ? ਗੋਡਿਆਂ ਥੱਲੇ। ਇਹ ਜੁਗਨੂ ਨੂੰ ਤਾਂ ਪੰਜਾਬ ਦੀ ਸੰਗਤ ਨੇ ਐ ਵਗਾ ਕੇ ਮਾਰਤਾ। ਤੇ ਜਿਹੜੇ ਆ ਦਿੱਲੀ ਵਾਲੇ ਆ, ਕੇਜਰੀਵਾਲ ਹੁਣ ਨਾ ਵੜੀਂ ਇੱਥੇ। ਭਾਊ ਜੇ ਆਏਗਾ ਤੇ 10,000 ਪੁਲਿਸ ਵਾਲਾ ਲੈ ਕੇ ਆਈਂ, ਨਹੀਂ ਤਾਂ ਇਹਨਾਂ ਨੇ ਤੇਰਾ ਹਾਲ ਉਹ ਕਰਨਾ ਈ, ਹਾਲ ਉਹ ਕਰਨਾ ਈ, ਯਾਦ ਰੱਖੇਗਾ ਕਿ ਮਾਝੇ ਵਾਲਿਆਂ ਨਾਲ ਵਾਹ ਪਿਆ। ਇਹਨੂੰ ਤਾਂ ਮੈਂ ਦਿੱਤਾ ਸੀ ਗਿੱਟਿਆਂ ਥੱਲੇ। ਉਹ ਤੇ ਭਰਾਵਾ, ਇੱਕ ਸਿਰਹਾਣਾ ਹੋਰ ਸੀ ਜਿਹੜਾ ਇੱਧਰ ਦੇ ਕੇ ਸੌਂਦਾ ਸੀ। ਉਹ ਆਹੋ, ਕੀ ਕਿਹੜੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ, ਜਿੰਨਾ ਸਾਥ ਔਰ ਜੋ ਸਰਕਾਰ ਦਾ ਤਸ਼ੱਦਦ ਧੱਕਾ, ਅੱਜ ਵੀ ਮੈਂ ਕਹਿੰਦਾ ਕਿ ਕਸਰ ਨਾ ਛੱਡੀ ਕੋਈ। ਇਹ ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਹਲੇ ਜਿਉਂਦਾ ਹੈ। ਕਹਿੰਦੇ ਨਾਭੇ ਜਾ ਕੇ ਪਤਾ ਲਓ। ਲੈ ਓਏ ਭਗਵੰਤ ਮਾਨਾ, ਮਾਝੇ ਵਾਲੇ ਆ ਗਏ ਨਾਭਿਓ, ਫੜ ਲੈ ਪੂਛ, ਉਹ ਗੇੜਾ ਦਵਾਂਗੇ ਤੇਰਾ, ਸਾਡੀ ਵਾਰੀ ਆ ਲੈਣ ਦੇ, ਵੱਟੋ-ਵੱਟ ਭਜਾਉਣਗੇ ਤੈਨੂੰ ਪੰਜਾਬੀ। ਤੂੰ ਮੈਂ ਵੇਖਿਆ ਜਿੱਦਣ ਦਾ ਮੈਂ ਬਾਹਰ ਆਇਆ, ਉਹਨੂੰ ਪਤਾ ਨਹੀਂ ਗਲੂਕੋਸ ਜਿਹਾ ਲੱਗ ਗਿਆ, ਕੀ ਲੱਗ ਗਿਆ, ਲੜਕਿਆ ਹੀ ਨਹੀਂ। ਨਹੀਂ ਤਾਂ ਕਦੇ ਮਜੀਠੇ, ਕਦੇ ਕਿੱਥੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ, ਕਿ ਕਿਤੇ ਭੁਲੇਖੇ 'ਚ ਰਹਿ ਦਿਓ, ਰਹਿ ਨਾ ਰਹਿ ਜਾਓ। ਜੇ ਪ੍ਰੈਸ ਬੋਲਦੀ ਹੈ, ਜੇ ਪ੍ਰੈਸ ਦੇ ਕੁਝ ਸੱਜਣ ਬੋਲਦੇ ਆ, ਉਹਨਾਂ ਤੇ ਪਰਚਾ। ਅੱਜ ਐਮਰਜੈਂਸੀ ਵਾਲੇ ਹਾਲਾਤ ਹੈ। ਪਹਿਲਾਂ ਹਮਦਰਦ ਸਾਹਿਬ ਨੂੰ ਇਹ ਕੀ ਕਹਿੰਦਾ ਸੀ, ਜੰਗੇ ਆਜ਼ਾਦੀ ਦੇ 350 ਕਰੋੜ ਖਾ ਗਏ, ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਅਜੀਤ ਦੇ ਸੰਪਾਦਕ ਨੂੰ? ਤੇ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ ਮਾੜੀ ਸ਼ਬਦਾਵਲੀ ਵਰਤਣ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਹੈ, ਜਾ ਕੇ ਲੰਮਾ ਪਿਆ ਹੁੰਦਾ ਹਮਦਰਦ ਸਾਹਿਬ ਅੱਗੇ। ਇਹੋ ਜਿਹੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ। ਔਰ ਹੁਣ ਮੈਂ ਵੇਖਦਾ ਜੇ ਹਮਦਰਦ ਸਾਹਿਬ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਣੀ ਵਾਲਿਆਂ ਨੂੰ ਦਬਾਉਂਦਾ ਕਿ ਲਾਲਾ ਜੀ ਤੁਸੀਂ ਸਾਡੇ ਉਲਟ ਖਬਰ ਨਾ ਲਾਇਓ, ਨਹੀਂ ਤਾਂ ਤੁਹਾਡੇ ਸਾਰੇ ਅਖਬਾਰ ਛਪਣੀ ਬੰਦ ਕਰ ਦਿਆਂਗੇ, ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ। ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਗੇ ਨਾ, ਪੰਜਾਬੀ ਓਨੇ ਫਿਰ ਖੂਨ ਸੁਆਣੇ ਹੋ ਕੇ ਬਾਹਰ ਨਿਕਲਣਗੇ। ਇਸ ਗੁਰੂ ਦੀ ਧਰਤੀ ਤੇ ਬਹੁਤ ਵੱਡੀ ਬਖਸ਼ਿਸ਼ ਹੈ। ਮੇਰੇ ਨਾਲ ਕਸਰ ਕੋਈ ਨਹੀਂ ਛੱਡੀ, ਮਗਰ ਮੈਨੂੰ ਇਸ ਗੱਲ ਦਾ ਮਾਣ ਸੀ ਕਿ ਮੇਰਾ ਕਿੱਲਾ ਕਾਇਮ ਹੈ। ਮੇਰਾ ਕਿੱਲਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਨੂੰ ਜਦੋਂ ਨਤਮਸਤਕ ਹੋ ਕੇ ਇਹ ਨਿਮਾਣਾ ਨਾਚੀਜ਼ ਅਰਦਾਸ ਕਰਕੇ ਤੁਰਦਾ ਸੀ ਨਾ, ਮੈਂ ਸੁਪਰਡੈਂਟ ਜੇਲ੍ਹ ਕਾਹਲੋਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਾਹਲੋਂ ਭਗਵੰਤ ਮਾਨ ਨੂੰ ਕਹਿ ਦੀਂ ਚਾਹ ਲਾ ਲਵੇ, ਜਿੱਦਣ ਮਜੀਠੇ ਦੀ ਵਾਰੀ ਆ ਗਈ ਨਾ, ਉਹ ਚੀਕਾਂ ਕਢਾਊ, ਉਹ ਚੀਕਾਂ ਕਢਾਊ, ਤੂੰ ਯਾਦ ਰੱਖੇਗਾ ਕੀ ਦੁਨੀਆ।
ਟਰੰਪ ਦੀਆਂ ਨੀਤੀਆਂ ਤੋਂ ਆਪਾਂ ਨੂੰ ਜਾਣੂ ਕਰਾਇਆ, ਅਮਰੀਕਾ ਦੀਆਂ ਬਸਤੀਵਾਦੀ ਸ਼ਾਸਨ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਵਿੱਚ 500 ਅਰਬ ਡਾਲਰ ਦਾ ਜਿਹੜਾ ਵਪਾਰ ਨੂੰ ਲੈ ਕੇ ਉਹਨਾਂ ਟੀਚਾ ਮਿੱਥਿਆ। ਉਹਦੇ ਵਿੱਚ ਦੇਖੋ, ਆਪਾਂ ਇਹੀ ਗੱਲ ਕਰਦੇ ਹਾਂ ਵੀ ਆਪਣਾ ਜਿਹੜਾ ਮਕਸਦ ਹੈਗਾ ਉਹ ਆਪਣੀ ਕਿਸਾਨੀ ਨੂੰ ਬਚਾਉਣ ਦਾ। ਕਿਸਾਨ ਯੂਨੀਅਨ ਦੀ ਹੋਂਦ ਕਿਉਂ ਸੀ? ਇਸੇ ਕਰਕੇ ਆਈ ਸੀ ਵੀ ਜਿਹੜੇ ਮੁੱਢਲੇ ਬੁਨਿਆਦੀ ਅਧਿਕਾਰ ਨੇ, ਜਿਹਦੇ ਤੋਂ 44% ਦੇਖੋ ਅਨਾਜ ਲੋਕਾਂ ਦਾ ਜਿਹੜਾ ਸੈਂਟਰ ਦੀ ਝੋਲੀ ਦੇ ਵਿੱਚ ਇਕੱਠਾ ਹੁੰਦਾ, ਲੋਕਾਂ ਦੇ ਪੇਟਾਂ ਦੇ ਵਿੱਚ ਉਹ ਜਾਂਦਾ ਹੈ, ਉਹਦੇ ਉੱਤੇ ਡਾਕਾ ਮਾਰਨ ਲਈ ਹੁਣ ਇਹਨਾਂ ਨੂੰ ਅਮਰੀਕਾ ਦੀ ਲੋੜ ਪੈ ਗਈ। ਫਿਰ ਜਿਹੜਾ ਤੇਲ ਹੈ, ਉਹ ਤੇਲ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਰਸ਼ੀਆ ਤੋਂ ਵੀ ਨਹੀਂ ਖਰੀਦਣ ਦੇਣਾ, ਕਿਤੋਂ ਵੀ ਨਹੀਂ ਖਰੀਦਣ ਦੇਣਾ। ਵੀ ਇਹਨਾਂ ਦੀ ਇੱਕ ਹਿਸਾਬ ਦੀ ਬਾਂਹ ਮਰੋੜ ਕੇ ਇਹਨਾਂ ਨੂੰ ਬੈਕ ਫੁੱਟ ਤੇ ਲਿਆਇਆ ਜਾਣ ਡਿਆ, ਜੋ ਸਾਡੇ ਦੇਸ਼ ਲਈ ਬੜੀ ਸ਼ਰਮ ਵਾਲੀ ਗੱਲ ਏ। ਤੇ ਅਸੀਂ ਬੇਨਤੀ ਕਰਦੇ ਲੋਕਾਂ ਨੂੰ, ਦੇਖੋ ਸਾਡੇ ਉੱਤੇ ਭਾਵੇਂ ਟੀਅਰ ਗੈਸਾਂ ਸੁੱਟਣ, ਬੰਬ ਸੁੱਟਣ, ਸਾਡੇ ਧਰਨੇ ਚੱਕਣ, ਸਾਡੇ ਨਾਲ ਜਿੰਨਾ ਮਰਜ਼ੀ ਇਹ ਜ਼ੁਲਮ ਕਰ ਲੈਣ, ਪਰ ਜਿਹੜੀ ਲੋਕਾਂ ਦੀ ਆਵਾਜ਼, ਉਹਨੂੰ ਇਹ ਸਰਕਾਰਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ, ਉਹ ਨੱਪ ਨਹੀਂ ਸਕਦੀਆਂ। ਮੈਂ ਬੇਨਤੀ ਕਰਨੀ ਚਾਹੁੰਦਾ, ਵੇਖੋ ਜਿਹੜੀ ਜ਼ਮੀਨ ਨੂੰ ਲੈ ਕੇ ਲੜਾਈ ਹੈ ਫਿਰੋਜ਼ਪੁਰ ਦੇ ਵਿੱਚ ਵੀ ਚੱਲ ਰਹੀ ਹੈ। ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਆ ਕੇ ਗੱਲ ਕਰ ਲੇ ਵੀ ਇਹਨਾਂ ਰਜਿਸਟਰੀਆਂ ਕਾਹਤੋਂ ਤੋੜੀਆਂ। ਸਰਕਾਰਾਂ ਹੁਣ ਵੀ ਜਿਹੜੀਆਂ ਪੰਚਾਇਤ ਦੇ ਵਿੱਚ, ਪਿੰਡਾਂ ਦੇ ਵਿੱਚ ਜ਼ਮੀਨਾਂ ਨੇ, ਸ਼ਾਮਲਾਟ ਦੇ ਜ਼ਮੀਨਾਂ ਨੇ, ਉਹਨਾਂ ਦਾ ਜਿਹੜਾ ਨਿਵਾਣ ਚੇਂਜ ਕਰਨ ਡਈਆਂ, ਪੰਚਾਇਤਾਂ ਕੋ ਕਰਾ ਰਹੀਆਂ। ਕੀ ਲਿਖ ਰਹੀਆਂ ਵੀ ਇਹ ਮਾਲਕੀ ਨਗਰ ਪੰਚਾਇਤ ਦੀ ਹੈ, ਜਦ ਕਿ ਆਪਣੇ ਐਕਟ ਦਾ ਬਹੁਤ ਵੱਡਾ ਵਾਇਓਲੇਸ਼ਨ ਕਰਨ ਡਈਆਂ। ਪੰਜਾਬ ਰੈਗੂਲੇਸ਼ਨ ਐਕਟ 1962 ਦੀ ਧਾਰਾ 2G ਦੇ ਵਿੱਚ ਪਹਿਲਾਂ ਵੀ ਭਗਵੰਤ ਮਾਨ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਬਦਲਾਅ ਕਰਕੇ ਉਹ ਸਾਰੀਆਂ ਜ਼ਮੀਨਾਂ ਨੂੰ ਕੈਪਚਰ ਕੀਤਾ ਜਾਏ, ਪਰ ਉਹ ਇਹਨਾਂ ਦਾ ਨਹੀਂ ਸਿਰੇ ਚੜ੍ਹ ਸਕਿਆ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਸਟਿਸ ਸੁਰੇਸ਼ਵਰ ਠਾਕੁਰ ਦੱਤ ਤੇ ਉਹਦੇ ਨਾਲ ਜਸਟਿਸ ਕੁਲਦੀਪ ਤਿਵਾੜੀ ਦੀ ਡਬਲ ਬੈਂਚ ਨੇ ਇਹਨੂੰ ਡਿਸਟਰੋਏ ਕਰ ਦਿੱਤਾ ਸੀ। ਉਹਦੇ ਨਾਲ ਉਸ ਤੋਂ ਅੱਗੇ ਜਿਹੜੀ ਇਹਨਾਂ ਨੇ ਪਿੰਡਾਂ ਨੂੰ ਕਿਹਾ ਵੀ ਤੁਸੀਂ ਮਤੇ ਪਾ ਲਓ ਜ਼ਮੀਨਾਂ ਦੇ ਉੱਤੇ, ਜ਼ਮੀਨਾਂ ਨੂੰ ਅਕਵਾਇਰ ਕਰ ਲਓ, ਉਹ ਵੀ ਇਹਨਾਂ ਜਿਹੜੀ ਸੁਪਰੀਮ ਕੋਰਟ ਭਾਰਤੀ ਕਾਨੂੰਨ ਕਮਿਸ਼ਨ ਦਾ ਬਹੁਤ ਵੱਡਾ ਵਾਇਓਲੇਸ਼ਨ ਹੈ। ਆਪਾਂ ਕਹਿੰਦੇ ਆ ਸਾਡੇ ਨਾਲ 2G ਧਾਰਾ ਤੇ ਟਾਕ ਕਰ ਲੈਣ ਵੀ ਜੇ ਉਹ ਜ਼ਮੀਨ ਆਬਾਦਕਾਰਾਂ ਦੀ ਏ, ਉਹਨਾਂ ਨੂੰ ਮਾਲਕੀ ਅਧਿਕਾਰ ਦੇਣ। ਦੇਖੋ, ਜਦੋਂ ਇਹ ਐਕਟ ਬਣਿਆ ਸੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚ, ਉਦੋਂ ਇਹਨਾਂ ਨੇ ਇਹਦੇ ਵਿੱਚ ਕੰਸੋਲੀਡੇਸ਼ਨ ਐਕਟ ਨੂੰ ਮਾਨਤਾ ਦਿੱਤੀ ਸੀ। 2G ਧਾਰਾ 'ਚ ਲਿਖਿਆ ਵੀ ਜਿਹੜੇ ਲੋਕਾਂ ਨੇ ਜ਼ਮੀਨ ਆਬਾਦ ਕੀਤੀ ਹੈ 1947 ਤੋਂ ਪਹਿਲਾਂ, ਅੰਗਰੇਜ਼ਾਂ ਕੋਲ ਇਹਨਾਂ ਨੂੰ ਜ਼ਮੀਨਾਂ ਮਿਲੀਆਂ ਸਨ, ਉਹਨਾਂ ਤੇ ਜਿਹੜੇ ਬੰਦੇ ਵਾਹੀ ਕਰਦੇ ਸਨ ਉਹ ਉਹਨਾਂ ਦੇ ਮਾਲਕ ਹੋਣਗੇ। ਉਸ ਤੋਂ ਬਾਅਦ ਦੇ ਵਿੱਚ ਜ਼ਮੀਨਾਂ ਇਹ ਮਾਲਕ ਲੋਕਾਂ ਨੂੰ ਮਿਲੀਆਂ ਨੇ, ਪਰ ਅੱਜ ਦੁੱਖ ਵਾਲੀ ਗੱਲ ਏ ਵੀ ਇਹਨਾਂ ਜ਼ਮੀਨਾਂ ਦੇ ਆਬਾਦਕਾਰਾਂ ਨੂੰ ਉਜਾੜਿਆ ਜਾਣ ਡਿਆ, ਇਹ ਡਾਕੇ ਮਾਰੇ ਜਾਣ ਡੇ ਨੇ ਇਹਨਾਂ ਜ਼ਮੀਨਾਂ ਦੇ ਉੱਤੇ। ਸੋ ਉਹਦਾ ਹੀ ਵੱਡੇ ਪੱਧਰ ਉੱਤੇ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਇਹਦੇ ਮਾਲਕ ਤੁਸੀਂ ਹੋ, ਨਾ ਕਿ ਆਹ ਜਾਅਲੀ ਪਟੇ ਕਰਾਉਣ ਵਾਲੀਆਂ ਸਰਕਾਰਾਂ ਨੇ। ਦੇਖੋ, ਇਸ ਤੋਂ ਅੱਗੇ ਆਪਾਂ ਹੁਣ ਗੱਲ ਕਰਦੇ ਹਾਂ ਜਿਹੜੀ ਟ੍ਰੇਡ ਮਾਰਕੀਟਿੰਗ ਦੀ ਹੈ। ਬਈ ਹਿਮਾਚਲ 'ਚ ਜਿਹੜੇ ਲੋਕ ਸੇਬ ਦਾ ਵਪਾਰ ਕਰਦੇ, ਕਸ਼ਮੀਰ 'ਚ ਕਰਦੇ, ਬਦਾਮਾਂ ਦਾ ਕਰਦੇ ਨੇ, ਉਹ ਬਿਲਕੁਲ ਜਿਹੜੇ ਉਹ ਬਰਬਾਦ ਕਰਨ ਦੀ ਤਿਆਰੀ ਦੇ ਵਿੱਚ। ਉਸ ਤੋਂ ਬਾਅਦ 'ਚ WTO, WITO ਦੀ ਜਿਹੜੀਆਂ ਨੀਤੀਆਂ ਇਹਨਾਂ ਹੁਣ ਤੱਕ ਆਪਣੇ ਹਾਈਵੇ ਵਾਸਤੇ ਹੁਣ ਤੱਕ ਜਿਹੜੀਆਂ ਇਹਨਾਂ ਨੇ ਚਲਾਈਆਂ, ਉਹ ਵੀ ਨੀਤੀਆਂ ਅਸੀਂ ਬਿਲਕੁਲ ਸਪਸ਼ਟ ਕਰ ਦਿੱਤੀਆਂ। ਜਿਹੜੀਆਂ ਅਮਰੀਕਾ ਨੇ ਭਾਰਤ ਦਾ ਨਕਸ਼ਾ ਦਿਖਾਇਆ ਦੁਨੀਆ ਦੇ ਉੱਪਰ, ਉਹ ਇਹਨਾਂ ਦੀ ਇੱਕ ਮਾਰਕੀਟਿੰਗ ਜਿਹੜੀ ਰੂਲ ਹੈ ਉਹਦੀ ਨੀਤੀ ਦਾ ਹਿੱਸਾ। ਸੋ ਇਸ ਕਰਕੇ ਆਪਾਂ ਨੂੰ ਅਵੇਅਰ ਹੋਣਾ ਪੈਣਾ ਆਪਣੀ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ। ਇਹ ਨਾ ਹੋਵੇ ਵੀ ਪਹਿਲਾਂ ਦੀ ਤਰ੍ਹਾਂ ਚੰਪਾਰਨ ਅੰਦੋਲਨ ਚੱਲੇ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵੇਲੇ ਇਹ ਗੱਲਾਂ ਹੋਈਆਂ ਸਨ, ਅੰਦੋਲਨ ਚੱਲੇ ਸਨ ਵੀ ਇਹਨਾਂ ਯੂਰਪੀ ਯੂਨੀਅਨ ਦੇ ਦੇਸ਼ਾਂ ਨੇ ਨੀਲ ਦੀ ਖੇਤੀ ਆਂਦੀ ਸੀ ਤੇ ਉਹ ਤੋਂ ਅੰਦੋਲਨ ਸ਼ੁਰੂ ਹੋਏ ਸਨ, ਜਿੱਥੋਂ ਹੌਲੀ ਹੌਲੀ 1947 ਵਿੱਚ ਜਿਹੜੀ ਪਾਵਰ ਟਰਾਂਸਫਰ ਕਰ ਦਿੱਤੀ ਗਈ।